ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਕੋਲ ਇੱਟਾਂ ਪਈਆਂ ਸੀ ਪੁਰਾਣੀਆਂ ਤੇ ਆਹ ਆਪਣਾ ਲੱਖਾ ਜਿਹਦੀ ਮੈਂ ਗੱਲ ਕਰਦਾ ਸੀ, ਰੀਲ ਪਾਈ ਹੈ। ਤੇ ਨੀਂਹ ਪੱਟ ਕੇ ਨਾ, ਤੇ ਨਾਲੇ ਤਾਂ ਇੱਟਾਂ ਸੰਭ ਜਾਣਗੀਆਂ ਤੇ ਨਾਲੇ ਉਹ ਤੋਂ ਬਾਅਦ ਕੰਧਾਂ ਕਰਾਵਾਂਗੇ। ਉਹ ਮੁੰਡਾ ਦੂਜਾ, ਇਹ ਵੀ ਬਹੁਤ ਮਿਹਨਤੀ ਹੈ ਮੁੰਡਾ ਵਿਚਾਰਾ। ਤੇ ਆਹ ਨੀਂਹ ਪੱਟਣੀ ਸੀ, ਥੋੜ੍ਹੀ ਮਿੱਟੀ ਸੀਗੀ ਤੇ ਪੱਟ ਕੇ ਤੇ ਫਿਰ ਤੁਹਾਨੂੰ ਅੱਗੇ ਨਾਲ ਨਾਲ ਦਿਖਾਉਂਦੇ ਰਹਾਂਗੇ ਵਲੌਗ। ਸਾਡਾ ਪੇਂਡੂਆਂ ਦਾ ਪੇਂਡੂ ਵਲੌਗ ਹੁੰਦਾ।
ਅੱਜ ਟਾਈਮ ਨਾਲ ਹੀ ਕਰਤਾ ਚਾਲੂ। ਅੱਜ ਟਾਈਮ ਨਾਲ ਹੀ ਕਰ ਦਿੰਦੇ ਆ, ਮੈਂ ਕਿਹਾ ਚਾਲੂ। ਠੀਕ ਹੈ ਕਿ ਨਹੀਂ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬੰਨ੍ਹ ਲਾ ਸੂਤ ਸੂਤ ਹੁਣ ਕੇਰਾਂ।
ਬੰਨ੍ਹਿਆ ਗਿਆ ਸੂਤ।
ਮਿਸਤਰੀ, ਦੱਸ ਹੁਣ ਕੀ ਬਣੀ ਜਾਂਦਾ?
ਇਹ ਚਾਰ ਦੀਵਾਰੀ ਹੁੰਦੀ ਕੋਠੀ ਦੀ।
ਮੈਂ ਕਿਹਾ ਉਹ ਪਿੱਲਰ ਕੱਢਿਆ ਥੱਲੇ ਆਹ।
ਕੋਠੀ ਦੇਖੋ। ਇਹ ਚੌੜਾਈ ਥੱਲੋਂ 2.5 ਦੀ ਹੈ, ਦੋ ਵਾਰ ਦੋ ਦੋ ਦੇ।
ਉਹ ਪਿੱਲਰ ਕੱਢਿਆ?
ਹਾਂ, ਉਹ ਪਿੱਲਰ ਸਪੈਸ਼ਲੀ ਲਾਇਆ, ਇਹ ਮਿੱਟੀ ਨੂੰ ਧੱਕ ਪੈਂਦੀ ਹੈ।
ਪੈਡਾ ਵੱਢ ਕੇ।
ਹਾਂ, ਕਿੱਲਾ ਕੱਢ ਕੇ, ਸਫੈਦਾ ਵੱਢ ਕੇ। ਆਹ ਸਾਡਾ ਦਿਹਾੜੀਆ ਜਿਹੜਾ, ਬਾਹਲਾ ਢੀਠ ਬੰਦਾ, ਆਖੇ ਨਹੀਂ ਲੱਗਦਾ ਗਾ।
ਕਿਵੇਂ? ਨਹੀਂ ਯਾਰ, ਕੰਮ ਤਾਂ ਵਧੀਆ ਕਰਦਾ।
ਕੰਮ ਤਾਂ ਵਧੀਆ ਕਰਦਾ, ਪਰ ਵਿੱਚ ਵਿੱਚ ਕਰ ਜਾਂਦਾ ਘਾਲਾ ਮਾਲਾ।
ਉਹ ਫਿਰ ਮਾੜਾ ਮੋਟਾ ਤਾਂ ਹੁਣ ਕਰਦਾ ਹੀ ਆ।
ਨਹੀਂ ਨਹੀਂ, ਐਂ ਕਰਨਾ ਨਹੀਂ ਚਾਹੀਦਾ ਨਾ। ਹੁਣ ਬਰਾੜਾ ਤੇਰੇ ਕੰਮ ਤੇ ਕਰੀ ਜਾਂਦਾ, ਕਿਉਂ ਤੇਰੇ ਨਾਲ ਯਾਰੀ ਆ।
ਕਿਤੇ ਹੋਰ ਕਰ ਲਿਆ, ਉੱਥੇ ਪੰਗਾ ਪੈ ਜਾਊਗਾ।
ਉੱਥੇ ਪੰਗਾ ਪੈ ਜਾਂਦਾ, ਕਰਦਾ ਹੀ ਨਹੀਂ ਇਹ। ਵਾਜੇ ਮਰਾਈ ਜਾਂਦਾ।
ਅੱਗੇ ਜੂਗਾ ਹੌਲੀ ਹੌਲੀ। ਹੈਂ?
ਇਹ ਸਰਵਿਸ ਕਰਨ ਵਾਲੀ ਇਹਦੀ।
ਹੈਂ?
ਬਲੌਗ ਬਣਾਉਂਦਾ।
ਬੈੱਡ ਲਿਆਈਏ।
ਬਸ।
ਹਾਂ, ਅਮਰੂਦਾਂ ਥੱਲੇ ਪਿਆ।
ਪੈਣਾ ਅਮਰੂਦਾਂ ਥੱਲੇ, ਰੋਟੀ ਖਾਧੀ ਹਜ਼ਮ ਕਰੀਏ।
ਹੈਂ। ਹੋਰ ਯਾਰ। ਆਹ। ਮਿਰਚ ਵੀ ਪਾਣੀ ਮੰਗਦੀ ਹੈ।
ਸਾਰਾ ਔਖੀ ਹੋ ਗਈ। ਤਾਂ ਥੱਲੋਂ ਰੇਸ਼ਮੀ ਕਰੀ ਜਾਂਦੇ ਆ। ਉਹ ਵਿੱਚ ਢਾਈ ਦੀ ਇੱਥੇ ਆਉਂਦੀ ਆ, ਅੜੂਗੀ ਇਹ।
ਮਾਊਂਟਨ ਡਿਊ ਪੀਤਾ? ਹਾਂ, ਇੱਧਰ।
ਵਲੌਗ ਬਣੀ ਜਾਂਦਾ ਉੱਧਰ।
ਇਹਦੇ ਕਿੰਨਾ ਫੁੱਟ ਹੋਣਾ ਇਹ? ਉਹ ਨਾ 12 ਫੁੱਟ ਦੀ ਪੌੜੀ ਹੈ ਮੈਨੂੰ ਲੱਗਦਾ, ਤੇ ਹੋਊਗਾ 13-14 ਫੁੱਟ ਹੋਊਗਾ।
ਕਿੰਨਾ?
13-14।
16-17 ਫੁੱਟ ਆ।
ਇੱਕ ਆਹ ਖੜਾ, ਇੱਕ ਆਹ ਖੜਾ।
18 ਫੁੱਟ ਪੌੜੀ ਆ।
ਥੱਲੋਂ ਲੈ ਕੇ ਜਾਣੀ ਪੈਂਦੀ ਇੱਟ। 18 ਫੁੱਟ ਪੌੜੀ, ਹਾਂ ਠੀਕ ਹੈ।
17 ਤੇ ਖੜਾ ਮੈਂ।
ਅੱਜ ਪਤੀਸਾ ਚੱਲ ਰਿਹਾ।
ਚੱਲ ਰਿਹਾ।
ਅੱਜ ਅਸੀਂ ਤੇਗਾ ਭਰਤਾ। ਬੱਦਲ ਵੀ ਹੁੰਦਾ ਆਉਂਦਾ ਉਹ ਸਾਰੇ ਪਾਸੇ।
ਦਿਹਾੜੀ ਚੈੱਕ ਕਰਾ ਸਾਡਾ।
ਸ਼ਕਤੀਮਾਨ ਚੈੱਕ ਕਰਾਤਾ ਹੋਵੇ।
ਆ ਕੰਮ ਸਾਰਾ ਮੈਂ ਹੀ ਕੀਤਾ।
ਹਾਂ, ਤੂੰ ਤਾਂ ਠੇਕੇਦਾਰ ਆ, ਆਹ ਦਿਹਾੜੀਆ ਆ ਬੈਠਾ, ਤੂੰ ਠੇਕੇਦਾਰ ਆ। ਮੈਂ ਤੁਹਾਡੇ ਦੋਵਾਂ ਦਾ ਦਿਹਾੜੀਆ ਨਾ, ਜਿਹੜਾ ਕੱਲ੍ਹ ਆਇਆ ਸੀ ਉਹ।
ਉਹ ਹੈ ਮੇਨ ਠੇਕੇਦਾਰ।
ਹਾਂ, ਉਹ ਮੇਨ ਠੇਕੇਦਾਰ ਆ ਸਾਡਾ।
ਉਹ ਬਣਾਈ ਨਹੀਂ, ਬਣਾਈ ਆ।
ਉਹਦੀ ਨਹੀਂ ਬਣਾਈ, ਬਣਾਈ ਆ, ਹੈਗੀ ਆ ਉਹਦੀ ਵੀ। ਪਾਵਾਂਗੇ ਵਿੱਚ। ਆਹ ਟਾਈਲਾਂ ਚਿਣੀਆਂ ਕੱਲ੍ਹ।